ਇਹਨਾਂ ਤਸਵੀਰਾਂ ਦੇ ਵਿੱਚ ਜਿਹੜਾ ਤੁਸੀਂ ਗੱਡੀਆਂ ਦਾ ਲਾਮ ਲਸ਼ਕਰ ਦੇਖ ਰਹੇ ਹੋ, ਇਹ ਕਿਸੇ ਹੋਰ ਦਾ ਨਹੀਂ ਸਗੋਂ ਮਨਿੰਦਰ ਸਿੰਘ ਬਿੱਟਾ ਦਾ ਹੈ, ਜਿਹੜੇ ਐਂਟੀ ਟੈਰਰਿਸਟ ਫਰੰਟ ਦੇ ਪ੍ਰਧਾਨ ਹਨ। ਦਰਅਸਲ ਬਿੱਟਾ ਹੋਰੀ ਦਿਨ ਸ਼ੁੱਕਰਵਾਰ ਨੂੰ ਲੁਧਿਆਣਾ ਵਿਖੇ ਪਹੁੰਚੇ ਸੀ ਤੇ ਜਿੱਥੇ ਉਹ ਸਰਕਟ ਹਾਊਸ ਵਿਖੇ ਠਹਿਰੇ, ਜਿੱਥੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇੱਕ ਵੱਡਾ ਬਿਆਨ ਦਿੱਤਾ ਹੈ। ਇਹ ਬਿਆਨ ਜਿੱਥੇ ਸਿਆਸਤਦਾਨਾਂ ਦੇ ਕਲੇਜੇ ਠੰਡ ਪਾ ਸਕਦਾ ਹੈ, ਉੱਥੇ ਹੀ ਸਿੱਖ ਜਥੇਬੰਦੀਆਂ ਅਤੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਨ ਵਾਲੇ ਲੋਕਾਂ ਦੇ ਸੀਨੇ ਭਾਂਬੜ ਵੀ ਮਚਾ ਸਕਦਾ ਹੈ, ਕਿਉਂਕਿ ਬਿੱਟਾ ਨੇ ਰਾਜੋਆਣਾ ਬਾਰੇ ਚੱਲਦੇ ਕੈਮਰੇ ਅੱਗੇ ਕੁਝ ਅਜਿਹੇ ਬੋਲ ਬੋਲ ਦਿੱਤੇ।
ਰਵਨੀਤ ਬਿੱਟੂ ਇਸ ਗੱਲ ਨੂੰ ਲੈ ਕੇ ਵਿਰੋਧ ਕਰ ਰਹੇ ਨੇ ਤਾਂ ਗ੍ਰਹਿ ਮੰਤਰੀ
ਇਹ ਰਾਜੋਆਣਾ ਜਿਹੜਾ ਹੈ ਉਹ 71 ਦੀ ਜੰਗ ਲੜ ਕੇ ਆਇਆ। ਤੁਸੀਂ ਸਵਾਲ ਪੁੱਛਦੇ ਉਹਨੂੰ ਛੱਡਣ ਦੇ, 71 ਦੀ ਜੰਗ ਲੜ ਕੇ ਆਇਆ।
ਜੀ।
ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਬੇਅੰਤ ਸਿੰਘ ਜੀ ਦਾ ਉਹਨਾਂ ਨੇ ਕਤਲ ਕੀਤਾ ਹੈ। ਕਿਸੇ ਵੀ ਪੋਲੀਟੀਕਲ ਪਾਰਟੀ ਦਾ ਕੋਈ ਚੀਫ ਮਿਨਿਸਟਰ ਹੋਵੇ, ਕੋਈ ਮਿਨਿਸਟਰ ਹੋਵੇ, ਤੁਸੀਂ ਕਹੋਗੇ ਅਸੀਂ ਭਾਵੁਕ ਹੋ ਕੇ ਮਾਰਤਾ। ਉਹਨਾਂ ਨੇ ਅਮਨ ਸ਼ਾਂਤੀ ਦਿੱਤਾ। ਅੱਜ ਪੰਜਾਬ ਦੇ ਵਿੱਚ ਜੇ ਅਮਨ ਸ਼ਾਂਤੀ ਹੈ, ਅੱਜ ਲੋਕ ਰਾਤ ਨੂੰ ਸੌਂਦੇ ਨੇ, ਉਦੋਂ ਸੌਂਦੇ ਸੀ? ਉਦੋਂ ਪਤਾ ਨਹੀਂ ਕਿਹੜਾ ਬੰਦਾ ਆਵੇ, ਕਿਹੜਾ ਕਿਸੇ ਨੂੰ ਮਾਰ ਕੇ ਚਲੇ। ਅਮਨ ਸ਼ਾਂਤੀ ਦਿੱਤਾ ਹੈ। ਰਾਜੋਆਣਾ ਨੇ ਕੋਈ 71 ਦੀ ਜੰਗ ਲੜੀ ਹੈ? ਜੇ ਰਵਨੀਤ ਬਿੱਟੂ ਜੀ ਨੇ ਉਹਦਾ ਜਵਾਬ ਦਿੱਤਾ ਤੇ ਉਹਨਾਂ ਨੇ ਕੀ ਗਲਤ ਕੀਤਾ? ਉਹਨਾਂ ਦੇ ਗ੍ਰੈਂਡਫਾਦਰ ਨੂੰ ਸ਼ਹੀਦ ਕੀਤਾ। ਉਹਨਾਂ ਦਾ ਸਟੈਂਡ ਬਿਲਕੁਲ ਠੀਕ ਹੈ। ਅਸੀਂ ਰਵਨੀਤ ਬਿੱਟੂ ਜੀ ਦੇ ਨਾਲ ਆ। ਸਰਦਾਰ ਬੇਅੰਤ ਸਿੰਘ ਜੀ ਨੇ ਪੰਜਾਬ ਨੂੰ ਅਮਨ ਸ਼ਾਂਤੀ ਦਿੱਤਾ।
ਜੀ ਸਰ, ਇਸ ਤੋਂ ਇਲਾਵਾ ਲਗਾਤਾਰ ਐਨਕਾਊਂਟਰ ਹੋ ਰਹੇ ਨੇ, ਕਿਵੇਂ ਦੇਖਦੇ ਹੋ?
ਬਿਲਕੁਲ ਐਨਕਾਊਂਟਰ ਹੋਣੇ ਚਾਹੀਦੇ ਨੇ, ਇਹ ਹੋਣੇ ਚਾਹੀਦੇ ਨੇ। ਜਿਹੜੇ ਵੀ ਲੋਕ ਗੈਂਗਸਟਰ ਹੋਣ, ਜਿਹੜੇ ਪੰਜਾਬ ਦੇ ਵਿੱਚ ਨਾਰਕੋ ਟੈਰਰਿਜ਼ਮ ਫੈਲਾਉਣ, ਮਾਵਾਂ ਦੇ ਪੁੱਤ ਨਾਰਕੋ ਟੈਰਰਿਜ਼ਮ ਫੈਲਾ ਕੇ ਉਹਨਾਂ ਨੂੰ ਬਰਬਾਦ ਕਰਨ, ਘਰਾਂ ਦੇ ਘਰ ਬਰਬਾਦ ਕਰਨ, ਉਹਨਾਂ ਦੇ ਕਰਕੇ ਸਾਡੇ ਮਾਂ ਬਾਪ ਨੇ ਬੱਚਿਆਂ ਨੂੰ ਵਿਦੇਸ਼ਾਂ ਦੇ ਵਿੱਚ ਭੇਜ ਦਿੱਤਾ। ਤੇ ਇਹੋ ਜਿਹਾ ਤਾਂ ਕੰਮ ਹੋਣਾ ਚਾਹੀਦਾ ਜਿਹੜੇ ਲੋਕਾਂ ਦੇ ਪੁੱਤਾਂ ਨੂੰ ਬਰਬਾਦ ਕਰਨ, ਉਹਨਾਂ ਨੂੰ ਮਾਰਨ ਤੱਕ ਉਹਨਾਂ ਨੂੰ ਮਜਬੂਰ ਕਰਨ। ਤੇ ਜਿਹੜੇ ਵੀ ਲੋਕ ਇਹੋ ਜਿਹੇ ਕੰਮ ਕਰਦੇ ਨੇ, ਜੇ ਉਹ ਨਹੀਂ ਹਟਦੇ, ਜੇ ਉਹ ਕਾਬੂ ਆਉਂਦੇ ਨੇ, ਤੇ ਉਹਨਾਂ ਦਾ ਬਿਲਕੁਲ ਐਨਕਾਊਂਟਰ ਹੋਣਾ ਚਾਹੀਦਾ। ਸਟੈਂਡ ਸਰਕਾਰ ਦਾ ਬਿਲਕੁਲ ਠੀਕ ਹੈ। ਔਰ ਜਿਹੜਾ ਇਹਦੇ ਤੇ ਰਾਜਨੀਤੀ ਕਰਦਾ ਮੈਂ ਸਮਝਦਾ ਵੀ ਉਹ ਪੰਜਾਬ ਦੇ ਵਿੱਚ ਚਾਹੁੰਦਾ ਨਸ਼ੇ ਵਧਣ, ਪੰਜਾਬ ਦੇ ਸਾਡੀ ਨੌਜਵਾਨੀ ਬਰਬਾਦ ਹੋਵੇ। ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕਰਨ ਵਾਲਾ ਕੋਈ ਵੀ ਇਹੋ ਜਿਹਾ ਸ਼ਖਸ ਆ ਪਾਕਿਸਤਾਨ ਦੇ ਇਸ਼ਾਰੇ ਤੇ ਚੱਲਣੇ ਵਾਲਾ, ਉਹਦੇ ਖਿਲਾਫ ਸਖਤ ਕਾਰਵਾਈ ਹੋ।
ਲਗਾਤਾਰ ਸਰਕਾਰ ਹੁਣ ਸਿਹਤ ਦਾ ਤਾਂ ਕਿਤੇ ਨਾ ਕਿਤੇ ਜਿਹੜੇ ਛੋਟੇ ਛੋਟੇ ਜਿਹੜੇ ਨਸ਼ਾ ਤਸਕਰ ਆ, ਉਹਨਾਂ ਤੋਂ ਜਿਹੜੀ ਫੜਨ ਦੀ ਸ਼ੁਰੂਆਤ ਕੀਤੀ ਹੈ ਸਰਕਾਰ ਨੇ।
ਕਿਤਨਾ
ਜਿਹੜੇ ਨਸ਼ਾ ਤਸਕਰਾਂ ਨੂੰ ਫੜਨ ਦੀ ਸ਼ੁਰੂਆਤ
ਤੇ ਉਹ ਤਾਂ ਪਹਿਲਾਂ ਵੀ ਸੀ, ਹੁਣ ਵੀ ਹੈ। ਇਹਦੇ ਵਿੱਚ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਇਕੱਠੇ ਹੋਣਾ ਚਾਹੀਦਾ। ਇੱਕ ਪੋਲੀਟੀਕਲ ਪਾਰਟੀ ਦਾ ਕੰਮ ਨਹੀਂ, ਇਹ ਇਕੱਲਾ ਸਰਕਾਰ ਦਾ ਕੰਮ ਨਹੀਂ, ਇਹ ਇਕੱਲਾ ਪੁਲਿਸ ਦਾ ਕੰਮ ਨਹੀਂ। ਹਰ ਚੀਜ਼ ਅਸੀਂ ਪੁਲਿਸ 'ਤੇ ਸੁੱਟ ਦਿੰਦੇ ਹਾਂ, ਹਰ ਚੀਜ਼ ਅਸੀਂ ਸਰਕਾਰਾਂ 'ਤੇ ਸੁੱਟ ਦਿੰਦੇ ਹਾਂ। ਅਸੀਂ ਵੋਟਾਂ ਲੈਂਦੇ ਹਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੋਕ, ਅਸੀਂ MLA ਬਣਨੇ ਹਾਂ, ਅਸੀਂ ਮਿਨਿਸਟਰ ਬਣਨੇ ਹਾਂ, ਅਸੀਂ ਕੌਂਸਲਰ ਬਣਨੇ ਹਾਂ, ਅਸੀਂ MP ਬਣਨੇ ਹਾਂ। ਸਾਡੀ ਜ਼ਿੰਮੇਵਾਰੀ ਕੀ ਹੈ? ਸਾਡੇ ਕੋਲ ਲੱਖਾਂ ਕਰੋੜਾਂ ਵਰਕਰ ਨੇ, ਅਸੀਂ ਵਰਕਰਾਂ ਨੂੰ ਉਸ ਪਾਸੇ ਕਿਉਂ ਨਹੀਂ ਲਾਉਂਦੇ ਨਸ਼ੇ ਨੂੰ ਖਤਮ ਕਰਨ ਲਈ?
ਅਸੀਂ ਇਹ ਜਿਹੜੀ ਬੁਰਾਈਆਂ ਨੇ ਉਹ ਖਤਮ ਕਰਨ ਲਈ ਅਸੀਂ ਕਾਰਜਕਰਤਾ ਜਿਹੜੇ ਨੇ, ਜਿਹੜੇ ਸਾਡੇ ਬਲਾਕਾਂ ਦੇ ਪ੍ਰਧਾਨ ਨੇ, ਵਾਰਡਾਂ ਦੇ ਪ੍ਰਧਾਨ ਨੇ, ਜ਼ਿਲ੍ਹਿਆਂ ਦੇ ਪ੍ਰਧਾਨ ਨੇ, ਹਜ਼ਾਰਾਂ ਸਾਡੇ ਪੋਲੀਟੀਕਲ ਪਾਰਟੀਆਂ ਦੇ ਵਰਕਰ ਨੇ, ਉਹਨਾਂ ਨੂੰ ਅਸੀਂ ਨਾਰਕੋ ਟੈਰਰਿਜ਼ਮ, ਨਸ਼ੇ ਦੇ ਖਿਲਾਫ ਕੰਮ ਲਈ ਸਾਨੂੰ ਲਾਉਣਾ ਚਾਹੀਦਾ ਤਾਂ ਕਿ ਸਾਡੀ ਪੰਜਾਬ ਦੀ ਧਰਤੀ ਖੁਸ਼ਹਾਲ ਹੋਵੇ, ਸਾਡੇ ਪੰਜਾਬ ਦੇ ਨੌਜਵਾਨ ਬੱਚੇ ਵਿਦੇਸ਼ਾਂ 'ਚ ਨਾ ਜਾਣ।
ਇਸ ਮੌਕੇ ਬਿੱਟਾ ਦਾ ਕਹਿਣਾ ਹੈ ਕਿ ਸਾਬਕਾ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਹੋਰਾਂ ਨੂੰ ਮਾਰਨ ਵਾਲਿਆਂ ਨੂੰ ਕਦੇ ਵੀ ਮੁਆਫੀ ਨਹੀਂ ਮਿਲਣੀ ਚਾਹੀਦੀ। ਉਹਨਾਂ ਨੇ ਕਿਹਾ ਕਿ ਰਾਜੋਆਣਾ ਕਿਹੜਾ 71 ਦੀ ਜੰਗ ਲੜੀ ਹੈ ਜੋ ਉਸ ਨੂੰ ਮਾਫੀ ਦਿੱਤੀ ਜਾਵੇ। ਇਸ ਦੇ ਨਾਲ ਹੀ ਬਿੱਟਾ ਨੇ ਗੈਂਗਸਟਰਾਂ ਦੇ ਇਨਕਾਊਂਟਰ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਦੀ ਸ਼ਲਾਘਾ ਕੀਤੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।